ਲੋਕ ਸਭਾ ਦੀਆਂ ਹੋਈਆਂ ਚੋਣਾਂ ਦੌਰਾਨ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਡਾ.ਅਮਰ ਸਿੰਘ ਬੋਪਾਰਾਏ ਨੂੰ ਦੂਸਰੀ ਵਾਰ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕਰਕੇ ਸੰਸਦ ਮੈਂਬਰ ਵਿੱਚ ਭੇਜਿਆ। ਇਸ ਦੌਰਾਨ ਅੱਜ ਸਾਹਨੇਵਾਲ ਪੁਰਾਣੀ ਦਾਣਾ ਮੰਡੀ ਹਲਕਾ ਸਾਹਨੇਵਾਲ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਵਿਕਰਮ ਬਾਜਵਾ ਦੀ ਅਗਵਾਈ ਹੇਠ ਸ਼ਹਿਰੀ ਕਾਂਗਰਸ ਦੇ ਪ੍ਰਧਾਨ ਰਮੇਸ਼ ਕੁਮਾਰ ਪੱਪੂ ਤੇ ਸੀਨੀਅਰ ਯੂਥ ਕਾਂਗਰਸੀ ਆਗੂ ਕਰਨ ਅਨੇਜਾ ਵੱਲੋਂ ਇੱਕ ਮੀਟਿੰਗ ਰੱਖੀ ਗਈ, ਜਿਸ ਵਿੱਚ ਸੰਸਦ ਮੈਂਬਰ ਡਾ.ਅਮਰ ਸਿੰਘ ਬੋਪਾਰਾਏ ਵੱਲੋਂ ਹਲਕਾ ਸਾਹਨੇਵਾਲ ਦੇ ਲੋਕਾਂ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਸ਼ਹਿਰੀ ਪ੍ਰਧਾਨ ਰਮੇਸ਼ ਕੁਮਾਰ ਪੱਪੂ, ਉਪ ਪ੍ਰਧਾਨ ਅਵਤਾਰ ਸਿੰਘ ਚਹਿਲ, ਚੇਅਰਮੈਨ ਸ਼ਮਸ਼ੇਰ ਸ਼ਹਿਰੀ ਸੰਦੀਪ ਸੋਨੀ, ਕਰਨ ਅਨੇਜਾ, ਰਾਜੂ, ਭੁਪਿੰਦਰ ਬੰਟੀ ਅਤੇ ਹੋਰ ਮੈਂਬਰ ਹਾਜ਼ਰ ਸਨ।
ਹਾਂਜੀ, ਐਮਪੀ ਸਾਹਿਬ, ਅੱਜ
ਅੱਜ ਮੈਂ ਸਾਹਨੇਵਾਲ ਹਲਕੇ 'ਚ ਅੱਜ ਧੰਨਵਾਦੀ ਆਪਣਾ ਦੌਰਾ ਕਰਨ ਆਇਆ। ਮੈਂ ਆਪਣੇ ਲੀਡਰਾਂ ਨੂੰ ਔਰ ਵਰਕਰਾਂ ਨੂੰ, ਸਾਰਿਆਂ ਨੂੰ ਧੰਨਵਾਦ ਕਰਨ ਆਇਆ। ਅੱਜ ਇਹ ਸਾਡਾ ਪੰਜਵਾਂ ਪ੍ਰੋਗਰਾਮ ਹੈ ਔਰ ਅੱਗੇ ਫਿਰ ਮੈਂ ਆਊਂਗਾ। ਸਾਹਨੇਵਾਲ ਹਲਕੇ 'ਚ ਇੰਨਾ ਜ਼ਿਆਦਾ ਉਤਸ਼ਾਹ ਹੈ ਔਰ ਇਹਨਾਂ ਨੇ ਮੈਨੂੰ ਇੰਨੀਆਂ ਵੋਟਾਂ ਦੀ ਲੀਡ ਦਿੱਤੀਆਂ। ਮੈਂ ਸਮਝਦਾ ਇਸ ਹਲਕੇ ਦਾ ਔਰ ਵਿਕਰਮ ਬਾਜਵਾ ਜੀ ਦਾ ਦੇਣਾ ਬਹੁਤ ਮੁਸ਼ਕਿਲ ਹੋਊਗਾ। ਬਹੁਤ ਹੀ ਵਧੀਆ ਇਹਨਾਂ ਨੇ ਕੰਮ ਕਰਕੇ, ਮਿਹਨਤ ਕਰਕੇ ਮੈਨੂੰ ਬਹੁਤ ਵੱਡੀ ਲੀਡ ਦਵਾਈ ਆ ਔਰ ਮੈਂ ਦੁਬਾਰਾ ਪਾਰਲੀਮੈਂਟ ਜਿਹੜਾ ਚਲਿਆ ਗਿਆ, ਉਹਦਾ ਵੀ ਸਾਰਿਆਂ ਦਾ, ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਅੱਜ ਨਹੀਂ, ਮੈਂ ਇਹ ਚੌਥਾ ਹਲਕਾ ਜਿਹਦੇ 'ਚ ਮੈਂ ਅੱਜ ਆਇਆ। ਮੈਂ ਕੋਸ਼ਿਸ਼ ਕਰ ਰਿਹਾ ਕਿ ਮੇਰੀ ਪਾਰਲੀਮੈਂਟ ਦਾ ਸੈਸ਼ਨ 24 ਨੂੰ ਸ਼ੁਰੂ ਹੋਣਾ, ਉਸ ਤੋਂ ਪਹਿਲਾਂ ਕਰੀਬ ਕਰੀਬ ਸਾਰੇ ਹਲਕਿਆਂ 'ਚ ਇੱਕ ਇੱਕ ਵਾਰੀ ਜਾ ਕੇ ਧੰਨਵਾਦ ਕਰ ਆਵਾਂ। ਫਿਰ ਪਾਰਲੀਮੈਂਟ ਖਤਮ ਹੋਣ ਤੋਂ ਬਾਅਦ ਫਿਰ ਛੋਟੇ ਛੋਟੇ ਪ੍ਰੋਗਰਾਮ ਫਿਰ ਰੱਖਾਂਗੇ ਔਰ ਬਿਲਕੁਲ ਸਭ ਜਗ੍ਹਾ ਜਾ ਕੇ ਲੋਕਾਂ ਨੂੰ ਮਿਲਾਂਗੇ, ਉਹਨਾਂ ਦੀ ਸਮੱਸਿਆਵਾਂ ਵੀ ਲਵਾਂਗੇ ਔਰ ਉਹਨਾਂ ਦਾ ਧੰਨਵਾਦ ਵੀ ਕਰਾਂਗੇ, ਫਿਰ ਉਹਨਾਂ ਦੀ ਸਮੱਸਿਆਵਾਂ ਦਾ ਹੱਲ ਕਰਨ ਦਾ ਵੀ ਕਾਰਵਾਈ ਕਰਾਂਗੇ। ਇਹ ਮੇਰੇ ਮਨ 'ਚ ਗੱਲਾਂ ਨੇ। ਬਹੁਤ ਬਹੁਤ।
ਹਲਕਾ ਸਾਹਨੇਵਾਲ ਦੀ ਗੱਲ ਕਰਦੇ, ਜਿਹੜੀ ਸਾਹਨੇਵਾਲ ਦੀ ਜਿਹੜੀ ਪਛਾਣ ਹੈ ਕਿ ਮਤਲਬ ਸਾਹਨੇਵਾਲ ਦਾ ਗੁਰੂ ਸਿੰਘ ਮਹਾਰਾਜ ਗੇਟ ਹੈ, ਕਾਫੀ ਸਮੇਂ, ਲੰਬੇ ਸਮੇਂ ਤੋਂ ਵਾਂਝਾ ਵੀ ਹੈ। ਸਾਹਨੇਵਾਲ ਤੋਂ ਬੱਸ ਸਟੈਂਡ ਵੀ ਜਿਹੜਾ ਸਾਨੂੰ ਬੱਸ ਸਟੈਂਡ ਤੋਂ ਵੀ ਵਾਂਝਾ ਵਾ।
ਉਹ ਡਾਕਟਰ ਸਾਹਿਬ, ਜਿਹੜੀ ਬੇਨਤੀ ਮੇਨ ਆ, ਤੁਹਾਡਾ ਕੰਪੀਟੀਸ਼ਨ ਜਿਹਨੂੰ ਤੀਜੇ ਚੌਥੇ ਨੰਬਰ ਤੇ ਲੋਕ ਮੰਨਦੇ ਸੀ ਬੀਜੇਪੀ ਨੂੰ, ਜਿਹਦਾ ਕੈਂਡੀਡੇਟ ਵੀ ਏਰੀਆ 'ਚ ਨਹੀਂ ਆਇਆ, ਉਹ ਕੰਪੀਟੀਸ਼ਨ ਦੇ ਵਿੱਚੋਂ ਸਾਡੇ ਨਾਲ ਦੂਜੇ ਨੰਬਰ ਤੇ ਰਹੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਕੀ ਪਲਾਨ ਆ ਇਸ ਪਾਰਟੀ ਨੂੰ ਪਿੱਛੇ ਕਰਨ ਲਈ?
ਨਹੀਂ, ਨਹੀਂ, ਉਹ ਤਾਂ ਪਲਾਨ ਮੈਂ ਆਪਣੀ ਜਿਹੜੀ ਸਾਡੀ ਪਲਾਨਿੰਗ ਆ, ਉਹ ਮੈਂ ਬਹੁਤ ਸਤਿਕਾਰ ਨਾਲ ਤੁਹਾਨੂੰ ਦੱਸਣਾ ਚਾਹੁੰਦਾ, ਉਹ ਅਸੀਂ ਬਾਹਰ ਪਬਲਿਕ ਨੂੰ ਜਾਂ ਬਾਹਰ ਅਸੀਂ ਪ੍ਰੈਸ ਨੂੰ ਨਹੀਂ ਦੱਸਦੇ। ਅਸੀਂ ਉਹ ਜਿਹੜਾ ਜੋ ਜਿਵੇਂ ਉਹ ਸਮਾਜ ਨੂੰ ਵੰਡ ਰਹੇ ਆ, ਉਹ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ, ਉਹ ਸਾਡੇ ਨੋਟਿਸ 'ਚ ਆ। ਉਹਨਾਂ ਨੂੰ ਇੱਥੋਂ ਵੋਟ ਬਹੁਤ ਪਈ ਆ, 40,000 ਵੋਟ ਪਈ ਆ, ਸਾਡੇ ਧਿਆਨ 'ਚ ਆ।
ਅਸੀਂ ਉਹਦਾ ਜਿਹੜਾ ਉਹਨੂੰ ਠੀਕ ਕਰਨ ਦਾ ਜਿਹੜੇ ਕਦਮ ਹੈਗੇ ਆ, ਉਹ ਬਿਲਕੁਲ ਚੁੱਕਾਂਗੇ, ਪਰ ਸਾਰੇ ਅਸੀਂ ਕੀ ਕਰਨਾ ਉਹ ਪਬਲਿਕਲੀ ਨਹੀਂ।
ਤੁਸੀਂ ਬਹੁਤ ਸਾਰੀਆਂ ਪਾਲਿਸੀਜ਼ ਲੈ ਕੇ ਆਏ ਹੋ, ਆਉਣ ਵਾਲੇ ਸਮੇਂ ਦੇ ਵਿੱਚ ਗਰੀਬਾਂ ਲਈ, ਦਲਿਤਾਂ ਲਈ ਕੁਝ ਖਾਸ ਪਲਾਨ ਹੈ ਵੀ ਇਹੋ ਜਿਹੀਆਂ ਚੀਜ਼ਾਂ ਆਪਾਂ?
ਇਸ ਤਰ੍ਹਾਂ ਉਹ ਸਾਡੀ ਸਰਕਾਰ ਬਣਨ ਤੇ ਹੋਊਗਾ। ਜੀ। ਅਜੇ ਤਾਂ ਫਿਰ ਆਪੋਜੀਸ਼ਨ 'ਚ ਰਹਿ ਗਏ ਆ। ਜੇ ਆਪੋਜੀਸ਼ਨ 'ਚ ਹੀ ਰਹਿ ਗਏ, ਫਿਰ ਤਾਂ ਉੱਥੇ ਰੌਲਾ ਪਾਉਂਦੇ ਹੁੰਦੇ ਆ। ਪਹਿਲਾਂ ਵੀ ਮੈਂ ਪਾਉਂਦਾ ਸੀ, ਫਿਰ ਪਾਊਂਗਾ ਭਾਸ਼ਣ ਦਿਆ ਕੇ ਤੁਹਾਡੇ ਖਾਤਰ। ਜੇ ਸਾਡੀ ਸਰਕਾਰ ਬਣ ਗਈ, ਫਿਰ ਪਾਲਿਸੀਆਂ ਬਣਾਵਾਂਗੇ, ਬਿਲਕੁਲ ਬਣਾਵਾਂਗੇ, ਹਰ ਚੀਜ਼ ਦੀ ਪਾਲਿਸੀ ਬਣਾਵਾਂਗੇ ਔਰ ਅੱਛੀਆਂ। ਦੇਖੋ, ਸਾਡਾ ਤਾਂ ਜਿਹੜਾ ਮੈਨੀਫੈਸਟੋ ਸੀ, ਉਹ ਮੈਨੀਫੈਸਟੋ ਹੀ ਕੀ ਸੀ? ਮੋਦੀ ਜੀ ਨੇ 10 ਸਾਲ ਸਿਰਫ ਅਮੀਰਾਂ ਲਈ ਕੰਮ ਕੀਤਾ ਔਰ ਅਮੀਰਾਂ 'ਚ ਵੀ ਕੁਝ ਖਾਸ ਜਿਹੜੇ ਦੋ ਚਾਰ ਛੇ ਉਹਨਾਂ ਦੇ ਦੋਸਤ ਮਿੱਤਰ ਆ। ਅਸੀਂ ਤਾਂ ਸਾਡਾ ਮੈਨੀਫੈਸਟੋ ਹੀ ਇਹ ਕੀਤਾ ਹੈਗਾ ਕਿ ਅਸੀਂ ਜਿਹੜਾ ਉਹਨਾਂ ਨੇ ਉੱਧਰ ਉੱਪਰ ਨੂੰ ਜਿਹੜਾ ਬਹੁਤ ਪੈਸਾ ਭੇਜਿਆ, ਉਹ ਸਾਰਾ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਬੇਰੁਜ਼ਗਾਰੀ ਹਟਾਉਣ ਨੂੰ, ਗਰੀਬੀ ਹਟਾਉਣ ਨੂੰ, ਮਹਿੰਗਾਈ ਹਟਾਉਣ ਨੂੰ ਸਾਰਾ ਪੈਸਾ ਅਸੀਂ ਕਰਨਾ। ਭਾਰਤ ਸਰਕਾਰ ਦਾ ਬਜਟ ਬਹੁਤ ਵੱਡਾ ਹੈਗਾ, ਸਾਨੂੰ ਮੌਕਾ ਮਿਲਿਆ ਤੇ ਬਿਲਕੁਲ ਹਿੰਦੁਸਤਾਨ ਦੀ ਦਸ਼ਾ ਔਰ ਦਿਸ਼ਾ ਦੋਵੇਂ ਬਦਲ ਕੇ ਰੱਖਾਂਗੇ ਔਰ ਆਮ ਲੋਕਾਂ ਦੀ ਮਦਦ ਕਰਾਂਗੇ।
ਕਰਨ ਜੀ, ਅੱਜ ਜਿਹੜਾ ਉਪਰਾਲਾ ਕੀਤਾ ਗਿਆ, ਮਤਲਬ ਡਾਕਟਰ ਸਾਹਿਬ ਦਾ ਧੰਨਵਾਦ ਵੀ ਕੀਤਾ ਗਿਆ, ਕਿਸ ਤਰ੍ਹਾਂ ਵੀ?
ਅੱਜ ਜੋ ਪ੍ਰੋਗਰਾਮ ਸੀ, ਇਹ ਡਾਕਟਰ ਸਾਹਿਬ ਵੱਲੋਂ ਕਿਆ ਕਹਿੰਦੇ ਆਪਣੇ ਸਾਹਨੇਵਾਲ ਕੰਸਟੀਚੁਐਂਸੀ 'ਚ ਜੋ ਉਹਨਾਂ ਦੀ ਕਿਆ ਕਹਿੰਦੇ ਜਿੱਤ ਹੋਈ ਆ, ਉਹ ਵੀ ਆਪਾਂ ਦੇਖ ਸਕਦੇ ਹਾਂ ਬਹੁਤ ਵੱਡੇ ਮਾਰਜਨ ਨਾਲ ਜਿੱਤ ਹੋਈ ਆ। ਉਸ ਸੰਬੰਧੀ ਡਾਕਟਰ ਅਮਰ ਸਿੰਘ ਜਿਹੜੇ ਸਮੂਹ ਵਰਕਰ ਨੇ, ਕਾਂਗਰਸੀ ਆਗੂ ਨੇ ਤੇ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਨੇ, ਜਿਹਨੂੰ ਕਿਆ ਕਹਿੰਦੇ ਉਹਨਾਂ ਨੂੰ ਜਿਤਾਇਆ ਵਾ, ਉਹਨਾਂ ਦਾ ਧੰਨਵਾਦ ਕਰਨ ਲਈ ਆਏ ਸੀ। ਉਹ ਉਹਨਾਂ ਨੇ ਆਪ ਤੁਸੀਂ ਉਹਨਾਂ ਦੇਖ ਸਕਦੇ ਹੋ, ਉਹਨਾਂ ਨੇ ਕਿਸ ਤਰ੍ਹਾਂ ਮੈਂਸ਼ਨ ਕੀਤਾ ਹੈ ਵੀ ਜੋ ਜਿੱਤ ਪ੍ਰਾਪਤ ਹੋਈ ਹੈ, ਉਹ ਸਾਹਨੇਵਾਲ ਦੀ ਦੇਣ ਹੈ। ਤੁਸੀਂ ਦੇਖ ਸਕਦੇ ਹੋ ਕਿਆ ਕਹਿੰਦੇ ਸਾਹਨੇਵਾਲ ਨੇ ਉਹਨਾਂ ਨੂੰ ਏਡੀ ਲੀਡ ਦਿੱਤੀ ਹੈ ਕਿ ਉਹ ਅੱਜ ਕਿਆ ਕਹਿੰਦੇ ਫਿਰ ਤੋਂ ਕਿਆ ਕਹਿੰਦੇ ਸੰਸਦ ਮੈਂਬਰ ਬਣ ਕੇ ਗਏ ਨੇ ਤੇ ਸਾਨੂੰ ਉਮੀਦ ਆ ਪੂਰੀ ਵੀ ਕਿਆ ਕਹਿੰਦੇ ਉਹ ਸਾਹਨੇਵਾਲ ਵੱਲ ਧਿਆਨ ਰੱਖਣਗੇ ਤੇ ਸਾਹਨੇਵਾਲ ਦੀ ਵੱਧ ਤੋਂ ਵੱਧ ਲੋੜਾਂ ਨੂੰ ਪੂਰੇ ਕਰਦੇ ਹੋਏ ਕਿਆ ਕਹਿੰਦੇ ਉਸ ਇੱਦਾਂ ਦੇ ਲੋਕਾਂ ਦੀ ਉਮੀਦਾਂ ਤੇ ਖਰਾ ਉਤਰਨਗੇ।
ਕਿੰਨੀ ਕੁ ਲੀਡ ਨਾਲ ਜਿਹੜੀ ਜਿੱਤ ਪ੍ਰਾਪਤ ਕੀਤੀ ਹੈ, ਕਿੰਨੇ ਬੂਥਾਂ ਤੋਂ ਜਿਹੜੇ ਅੱਜ ਹੋਇਆ ਹੈ?
ਜਿਹੜਾ ਇਹ ਹੈ ਲੀਡ ਹੈ ਜੀ, ਪੂਰੀ ਸਾਹਨੇਵਾਲ ਕੰਸਟੀਚੁਐਂਸੀ ਤੋਂ ਇਹ ਤਕਰੀਬਨ 14 ਤੋਂ 15 ਹਜ਼ਾਰ ਦੀ ਵੋਟ ਨਾਲ ਲੀਡ ਕੀਤੀ ਗਈ ਹੈ, ਜਿਨ੍ਹਾਂ ਨਾਲ ਇਹਨਾਂ ਜਿੱਤ ਪ੍ਰਾਪਤ ਕੀਤੀ ਹੈ। ਠੀਕ ਹੈ, ਜੇ ਅਸੀਂ ਪੁਰਾਣੇ ਕਿਆ ਕਹਿੰਦੇ ਦੇਖਿਆ ਜਾਵੇ ਕਿ ਆਮ ਆਦਮੀ ਪਾਰਟੀ, ਉਹਨਾਂ ਤੋਂ 24,000 ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਹੈ।
ਦੂਸਰੀ ਵਾਰ ਸੰਸਦ ਮੈਂਬਰ ਦਾ ਮਤਲਬ ਚੁਣਿਆ ਗਿਆ, ਮਤਲਬ ਉਹਨਾਂ ਦਾ ਕਿਹੜੇ ਕਿਹੜੇ ਕੰਮਾਂ ਨੂੰ ਲੈ ਕੇ ਆਉਣਾ ਦੇਖਿਆ ਜਾਏਗਾ? ਕਿਉਂਕਿ ਸਾਹਨੇਵਾਲ ਦੇ ਵਿੱਚ ਮੇਨ ਕੰਮ ਦੇਖਿਆ ਜਾਵੇ ਤਾਂ ਸਾਹਨੇਵਾਲ ਬੱਸ ਸਟੈਂਡ ਕਾਫੀ ਲੰਬੇ ਸਮੇਂ ਤੋਂ ਬੰਜਰ ਵਾ।
ਦੇਖੋ ਜੀ, ਬੱਸ ਸਟੈਂਡ ਬਹੁਤ ਵਾਂਝਾ, ਪਰ ਉਸ ਤੋਂ ਪਹਿਲਾਂ ਸਾਡੇ ਲਈ ਬਹੁਤ ਵੱਡੀ ਜ਼ਰੂਰਤ ਜੋ ਮੇਰੇ ਅਕੋਰਡਿੰਗ ਮੈਂ ਸੋਚਦਾ ਵਾਂ ਵੀ ਇਹ ਹੈਗੀ ਆ, ਇੱਕ ਤਾਂ ਕੁੜੀਆਂ ਦਾ ਕਾਲਜ ਜੋ ਬਹੁਤ ਜ਼ਰੂਰੀ ਹੈ, ਜੋ ਕਿਆ ਕਹਿੰਦੇ ਉਸ ਤੋਂ ਬਿਨਾਂ ਕਿਆ ਕਹਿੰਦੇ ਸਾਡੇ ਉਰੇ ਜੋ ਆਪਾਂ ਚੌਂਕ 'ਚ ਦੇਖ ਸਕਦੇ ਹਾਂ ਲਗਾਤਾਰ ਜੋ ਰਸ਼ ਵੱਧ ਰਿਹਾ ਹੈ ਤੇ ਕਿਹਨਾਂ ਕਹਿੰਦੇ ਉੱਥੇ ਚਾਹੇ ਲਾਈਟਾਂ ਦਾ ਪ੍ਰਬੰਧ ਹੋਵੇ, ਚਾਹੇ ਉਹਨੂੰ ਕਿਹਨਾਂ ਕਹਿੰਦੇ ਪੁਲ ਨੂੰ ਵੱਡਾ ਕੀਤਾ, ਇਹ ਸਾਰਿਆਂ ਨਾਲੋਂ ਵੱਡੀ ਲੋੜ ਹੈ। ਉਸ ਤੋਂ ਬਿਨਾਂ ਜੇ ਅਸੀਂ ਕਿਹਨਾਂ ਕਹਿੰਦੇ ਖੇਡਾਂ ਨੂੰ ਕਿਹਨਾਂ ਕਹਿੰਦੇ ਬੜਾਵਾ ਦੇਣਾ ਚਾਹੁੰਦੇ ਹਾਂ, ਜਿਸ ਤਰ੍ਹਾਂ ਅਸੀਂ ਸੋਚਦੇ ਹਾਂ ਵੀ ਲੋਕ ਨਸ਼ੇ ਤੋਂ ਹਟਣ, ਉਸ ਅਕੋਰਡਿੰਗ ਇਹਨਾਂ ਤੋਂ ਅਸੀਂ ਪਿੱਛੇ ਵੀ ਕਿਹਾ ਸੀਗਾ, ਜਦੋਂ ਕਿਹਨਾਂ ਕਹਿੰਦੇ ਕਿ ਕੁੜੀਆਂ ਮੁੰਡਿਆਂ ਸਕੂਲ ਆਏ ਸੀ ਤਾਂ ਵੀ ਇਹਨਾਂ ਨੇ ਪ੍ਰੋਮਿਸ ਕੀਤਾ ਸੀ ਮੈਂ ਉੱਥੇ ਪੈਸੇ ਦੇ ਕੇ ਖੇਡਾਂ ਦੇ ਵਾਧੇ ਲਈ ਉੱਥੇ ਕੋਈ ਨਾ ਕੋਈ ਇਕਵਿਪਮੈਂਟਸ ਤੇ ਲਾਣਗੇ। ਅਸੀਂ ਇਹੀ ਉਮੀਦ ਕਰਦੇ ਹਾਂ ਵੀ ਇਹ ਜੋ ਇਹਨਾਂ ਵਾਅਦੇ ਸੀ ਇਹ ਪੂਰੇ ਕਰਨਗੇ, ਜਿਸ ਤਰ੍ਹਾਂ sahnewal ਦਾ ਕਿਹਨਾਂ ਕਹਿੰਦੇ ਵਾਧਾ ਹੋ ਸਕੂਗਾ ਤੇ ਕਿਹਨਾਂ ਕਹਿੰਦੇ ਲੋਕ ਹੋਰ ਜੁੜ ਸਕਣਗੇ sahnewal ਵਾਸਤੇ।
ਅੱਜ ਡਾਕਟਰ ਅਮਰ ਸਿੰਘ ਪਹੁੰਚੇ ਨੇ ਦਾਣਾ ਮੰਡੀ ਦੇ ਵਿੱਚ, ਤਾਂ ਇਹ ਕੀ ਕਹਿਣਾ ਚਾਹੁੰਦੇ?
ਡਾਕਟਰ ਅਮਰ ਸਿੰਘ ਵੀ ਇੱਕ ਬਹੁਤ ਹੀ ਵੱਡੀ ਲੀਡ ਨਾਲ ਜਿੱਤੇ ਨੇ। sahnewal ਹਲਕੇ ਦੇ ਵਿੱਚ ਬਹੁਤ ਜ਼ਿਆਦਾ ਵੱਡੀ ਲੀਡ ਨਾਲ। sahnewal ਦੇ ਵੋਟਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਾਂਗਰਸ ਪਾਰਟੀ ਨੂੰ ਐਡੀ ਵੱਡੀ ਲੀਡ ਨਾਲ ਤੇ ਇੰਨੇ ਫਰਕ ਨਾਲ ਜਿਤਾਇਆ। ਡਾਕਟਰ ਅਮਰ ਸਿੰਘ ਜੀ ਤੋਂ ਸਾਨੂੰ ਵਿਸ਼ਵਾਸ ਲੈ ਕੇ ਜਾਣਾ ਕਿ ਅਸੀਂ sahnewal ਦੇ ਜਿੰਨੇ ਵੀ ਪੈਂਡਿੰਗ ਕੰਮ ਨੇ, ਹੋਣ ਵਾਲੇ ਕੰਮ ਨੇ, ਅਸੀਂ ਡਾਕਟਰ ਅਮਰ ਸਿੰਘ ਜੀ ਤੋਂ ਇਸ ਫੰਡ ਦੇ ਵਿੱਚੋਂ ਕਰਵਾਵਾਂਗੇ। ਪਰ ਅੱਜ ਜੋ ਹੋਇਆ ਇਹ ਕੰਮ sahnewal ਦੇ ਵਿੱਚ ਬਹੁਤ ਹੀ ਵਧੀਆ ਹੋਇਆ ਵਾ। ਕਾਂਗਰਸ ਬਹੁਤ ਕਮਜ਼ੋਰ ਸੀਗੀ sahnewal ਦੇ ਵਿੱਚ। ਬਿਕਰਮ ਬਾਜਵਾ ਜੀ ਦੀ ਰਹਿਨੁਮਾਈ ਹੇਠਾਂ ਕਾਂਗਰਸ ਨੇ ਇੱਕ ਬਹੁਤ ਵੱਡੀ ਲੀਡ ਜਿਹੜੀ ਕੀਤੀ ਆ। ਅਕਾਲੀ ਦਲ ਦਾ ਬਹੁਤ ਵੱਡਾ ਗੜ੍ਹ ਸੀ, ਇਹ ਤੋੜਿਆ ਵਾ। ਚਲੋ ਸਮਾਂ ਸੀਗਾ, ਪਿਛਲੇ ਸਾਲ ਵੀ ਬਾਜਵਾ ਸਾਹਿਬ ਬਹੁਤ ਵੱਡੀ ਲੀਡ ਕਰ ਰਹੇ ਸੀ। ਇੱਕ ਮੌਕਾ ਸੀਗਾ ਆਮ ਆਦਮੀ ਨੂੰ, ਸਾਰੇ ਕਹਿੰਦੇ ਇੱਕ ਮੌਕਾ ਦੇਣਾ, ਇੱਕ ਮੌਕਾ ਦੇਣਾ। ਉਹ ਮੌਕਾ ਦੇਤਾ, ਪਰ ਉਹ ਮੌਕਾ ਹੁਣ ਨਹੀਂ ਮਿਲਣਾ। ਹੁਣ ਆਉਣ ਵਾਲੀ ਜਿਸੇ ਸਾਫ਼ ਦਿਖਦੀ ਪਈ ਆ, ਬਿਕਰਮ ਬਾਜਵਾ ਸਿੰਘ ਸਾਡੇ ਐਮਐਲਏ ਹੋਣਗੇ, ਬਣ ਜਾਣੇ ਨੇ, ਕਿ ਡਾਕਟਰ ਅਮਰ ਸਿੰਘ ਸਾਡੇ ਐਮਪੀ ਬਣ ਗਏ ਨੇ। ਇਹਨਾਂ ਦੇ ਸਾਡੇ ਨਾਲ ਨੇ, ਇਹਨਾਂ ਨਾਲ ਅਸੀਂ sahnewal ਦੇ ਜੋ ਵੀ ਰਹਿੰਦੇ ਪੈਂਡਿੰਗ ਕੰਮ ਨੇ ਪਹਿਲ ਦੇ ਆਧਾਰ ਤੇ ਕਰਾਵਾਂਗੇ। ਤੇ ਜਨਤਾ ਨੂੰ ਪੂਰਾ ਵਿਸ਼ਵਾਸ ਦਿਵਾਉਂਦੇ ਆ ਕਿ ਜੋ ਵੀ ਕਿਸੇ ਦਾ ਕੋਈ ਕੰਮ ਆ ਕਿਤੇ ਕਰਾਉਣ ਵਾਲਾ, ਆਓ ਸਾਡੇ ਕੋਲ, ਅਸੀਂ ਪਹਿਲਾਂ ਲਿਆ ਕੇ ਪਹਿਲ ਦੇ ਆਧਾਰ ਤੇ ਕਰਾਵਾਂਗੇ।
ਦੂਸਰੀ ਵਾਰ ਡਾਕਟਰ ਅਮਰ ਸਿੰਘ ਜੀ ਮਤਲਬ ਐਮਪੀ ਸੰਸਦ ਮੈਂਬਰ ਚੁਣੇ ਗਏ ਨੇ, ਤਾਂ ਪਹਿਲਾਂ ਕੰਮਾਂ ਨੂੰ ਲੈ ਕੇ ਤੇ ਹੁਣ ਦੇ ਕੰਮਾਂ ਦੇ ਕਿਸ ਤਰ੍ਹਾਂ ਦਾ ਹੋਏਗਾ ਤੁਹਾਡੇ ਕੋਲ?
ਸਾਡੇ ਕੋਲ ਪਹਿਲਾਂ ਵੀ ਡਾਕਟਰ ਅਮਰ ਸਿੰਘ ਨੇ ਬਹੁਤ ਕੰਮ ਕੀਤੇ ਨੇ, ਕੋਈ ਕਮੀ ਨਹੀਂ ਛੱਡੀ ਫੰਡ ਦੀ। ਦੋਰਾਹੇ ਵਾਲਾ ਪੁਲ ਦੇਖ ਲਓ ਤੁਸੀਂ, ਡਾਕਟਰ ਅਮਰ ਸਿੰਘ ਨੇ ਪਾਸ ਕਰਵਾਇਆ, ਰਾਹੋਂ ਰੋਡ ਪਾਸ ਕਰਵਾਇਆ। ਸਕੂਲਾਂ ਨੂੰ, ਮੁੰਡਿਆਂ ਦੇ ਸਕੂਲ ਦੇ ਵਿੱਚ ਚਲੇ ਜਾਓ, ਕਮਰੇ ਬਣਵਾਏ, ਕੁੜੀਆਂ ਦੇ ਸਕੂਲ ਦੇ ਵਿੱਚ ਮੇਰੇ ਫਾਦਰ ਸਾਹਿਬ ਨੇ ਖੁਦ ਮੁੰਡਿਆਂ ਦੇ ਸਕੂਲ ਦੇ ਵਿੱਚ, ਕੁੜੀਆਂ ਦੇ ਸਕੂਲ ਦੇ ਵਿੱਚ, ਉਹ ਸ਼ਮਸ਼ੇਰ ਸਿੰਘ ਦੂਲੋ ਰਾਜ ਸਭਾ ਮੈਂਬਰ ਰਹੇ ਨੇ, ਉਹਨਾਂ ਦੇ ਕੋਟੇ ਚੋਂ ਲਿਆ ਕੇ 5-5 ਰੁਪਏ ਲੱਖ ਲਾ ਕੇ ਕਮਰੇ। ਕਾਂਗਰਸ ਪਾਰਟੀ ਨੇ ਕਦੇ ਪਿੱਛੇ ਨਹੀਂ ਹਟੀ ਕੋਈ ਕੰਮ ਕਰਾਉਣ ਤੋਂ। ਸੋ ਉਹਨਾਂ ਦੇ ਨੇੜੇ ਆਂਦਾ ਕੰਮ ਪਹਿਲ ਦੇ ਆਧਾਰ ਤੇ ਕਰਾਉਂਦੀ ਹੈ। ਅੱਜ ਵੀ ਡਾਕਟਰ ਅਮਰ ਸਿੰਘ ਜੀ ਆਣੇ ਵਾਲੇ ਨੇ ਆਪਣੇ ਕੋਲ ਥੋੜ੍ਹੇ ਚਿਰ ਦੇ ਵਿੱਚ। ਤੁਸੀਂ ਜੋ ਕੰਮ ਦੇਖ ਲਓ, ਵਿਸ਼ਵ ਲੋਕਾਂ ਦਾ ਹਜੂਮ ਦੇਖ ਲਓ ਕਿੰਨਾ ਵਾ, ਲੋਕੀ ਪਹਿਲ ਚੜ੍ਹ ਚੜ੍ਹ ਕੇ ਕਾਂਗਰਸ ਤੋਂ ਮੂਹਰੇ ਆ ਕੇ ਕੰਮ ਕਰਾਉਣ ਲਈ ਤਿਆਰ ਬੈਠੇ।
ਅੱਜ ਜਿਸ ਤਰ੍ਹਾਂ ਐਮਪੀ ਸਾਹਿਬ ਦੂਸਰੀ ਵਾਰ ਜਿੱਤ ਹੋਈ ਹੈ ਪ੍ਰਾਪਤ, ਕਿਸ ਤਰ੍ਹਾਂ ਦੇ
ਅੱਜ ਅਸੀਂ sahnewal ਦੇ ਸਾਰੇ ਵਰਕਰ ਤੇ ਸਾਹਿਬ ਅਮਰ ਸਿੰਘ ਉਹਨਾਂ ਨੂੰ ਜਿਹੜਾ ਧੰਨਵਾਦੀ ਦੌਰਾ ਸੀ ਉਹਦੇ ਵਿੱਚ ਆਏ, ਕਿਉਂਕਿ ਇਹ ਬਹੁਤ ਵੱਡੀ ਗੱਲ ਸੀ, ਕਿਉਂਕਿ ਹਲਕਾ sahnewal ਤੇ ਖਿਡਾਰੀ ਬਹੁਤ ਪੈਂਦਾ ਹੈ ਤੇ ਅੱਛੇ ਲੀਡ ਨਾਲ ਇਹਨਾਂ ਨੇ ਸੱਤਾ ਬਹੁਤ ਕਰਦੇ ਬਹੁਤ ਧੰਨਵਾਦੀ ਦੌਰਾ ਸੀ, ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਵਾਰਡ ਨੰਬਰ 25 ਕਿਸ ਤਰ੍ਹਾਂ ਦਾ ਰਿਹਾ ਤੁਹਾਡੇ ਵੱਲੋਂ?
ਬਹੁਤ ਅੱਛਾ ਰਿਹਾ, ਬਹੁਤ ਅੱਛਾ ਰਿਹਾ, ਬਹੁਤ ਬਹੁਤ ਅੱਛੇ ਤੇ ਪ੍ਰਵਾਸੀ ਵੋਟ ਹੈ।